ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮ ਆਪਣੀਆਂ ਤਨਖਾਹਾਂ ਦੀ ਉਡੀਕ ਦੇ ਵਿੱਚ। ਪੰਜਾਬ ਸਰਕਾਰ ਨੇ ਮੁਲਾਜ਼ਮਾਂ ਨੂੰ ਇਸ ਵਾਰ ਜ਼ਿਲ੍ਹਾਵਾਰ ਤਨਖਾਹਾਂ ਨੇ ਜੋ ਉਹ ਮਿਲਣਗੀਆਂ। ਸੂਤਰਾਂ ਦੇ ਅਨੁਸਾਰ ਸਮੂਹ ਖਜ਼ਾਨਾ ਦਫ਼ਤਰਾਂ ਨੂੰ ਵਿੱਤ ਵਿਭਾਗ ਦੇ ਵੱਲੋਂ ਆਦੇਸ਼ ਜਾਰੀ ਹੋਏ ਨੇ, ਜ਼ਿਲ੍ਹਾਵਾਰ ਤਨਖਾਹਾਂ ਨੂੰ ਇਸ ਵਾਰ ਰਿਲੀਜ਼ ਕੀਤਾ ਜਾਵੇ। ਸੋ ਪੂਰੀ ਖਬਰ ਕੀ ਹੈ, ਇਸ ਦੇ ਬਾਰੇ ਚੈਨਲ ਤੇ ਬਣੇ ਰਹਿਣਾ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ, ਜਿਹੜੀ ਪੇ ਬੈਂਡ ਦੀ ਰਿਪੋਰਟ ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀ ਦੋਸਤੋ ਇਹ ਗੱਲ ਕਹੀ ਗਈ ਹੈ ਵੀ ਜਿਹੜੀਆਂ ਤਨਖਾਹਾਂ ਦੇ ਬਿੱਲ ਨੇ 2 ਮਈ ਤੱਕ ਖਜ਼ਾਨਾ ਦਫ਼ਤਰਾਂ ਦੇ ਵਿੱਚ ਜਿਹੜੇ ਪਹੁੰਚ ਚੁੱਕੇ ਨੇ, ਫਿਲਹਾਲ ਉਹਨਾਂ ਨੂੰ ਪਾਸ ਕਰਕੇ ਉਹਨਾਂ ਦੀਆਂ ਤਨਖਾਹਾਂ ਰਿਲੀਜ਼ ਕੀਤੀਆਂ ਜਾਣ। ਪਰ ਜਿਹੜੇ ਕਿਹੜੇ ਜ਼ਿਲ੍ਹੇ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਜਾਰੀ ਕਰਨੀਆਂ ਨੇ, ਇਹ ਜਾਣਕਾਰੀ ਵੀ ਮਿਲੀ ਹੈ। ਜੋ ਤਨਖਾਹਾਂ ਜਾਰੀਆਂ ਕਰਨੀਆਂ ਹੁੰਦੀਆਂ ਨੇ, ਇਹ ਇਸ ਆਦੇਸ਼ ਨੇ ਜਿਹੜੇ ਆਦੇਸ਼ ਨੇ ਜੋ ਉੱਪਰੋਂ ਆਉਂਦੇ ਨੇ ਕਿ ਉਹਨਾਂ ਨੂੰ ਜ਼ਿਲ੍ਹਿਆਂ ਦੀ ਜੋ ਤਨਖਾਹਾਂ ਨੇ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ। ਪਤਾ ਲੱਗ ਗਿਆ ਹੈ ਕਿ ਜਿਵੇਂ ਚੰਡੀਗੜ੍ਹ ਸਮੇਤ ਕੁਝ ਜ਼ਿਲ੍ਹਿਆਂ ਦੇ ਮੁਲਾਜ਼ਮਾਂ ਦੀਆਂ ਜੋ ਤਨਖਾਹਾਂ ਉਹ ਰਿਲੀਜ਼ ਹੋ ਗਈਆਂ ਨੇ ਅਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਪੜਾਅਵਾਰ ਤਨਖਾਹਾਂ ਰਿਲੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਵੀ ਦੱਸਣਯੋਗ ਹੈ ਕਿ ਪਿਛਲੇ ਮਹੀਨੇ ਵੀ ਤਨਖਾਹਾਂ ਦੀ ਜੋ ਤਨਖਾਹ ਦੀ ਉਹ ਵੀ ਲੇਟ ਪਈ ਸੀ। ਹਾਲਾਂਕਿ ਜੋ ਮਹੀਨੇ ਦੀ 28 ਤਰੀਕ ਹੁੰਦੀ ਹੈ ਜਾਂ 30 ਤਰੀਕ ਹੁੰਦੀ ਹੈ ਜਾਂ ਅਗਲੇ ਮਹੀਨੇ ਦੀ 1 ਤਰੀਕ ਹੁੰਦੀ ਹੈ, ਸੋ ਦੋਸਤੋ, ਉਦੋਂ ਤਨਖਾਹਾਂ ਜਿਹੜੀ ਖਾਤਿਆਂ ਵਿੱਚ ਪੈ ਜਾਂਦੀਆਂ ਨੇ। ਪਰ ਪਿਛਲੇ ਮਹੀਨੇ ਜੋ ਹੈਗਾ 4-5 ਤਰੀਕ ਤੱਕ ਤਨਖਾਹਾਂ ਕਿਸੇ ਵੀ ਮੁਲਾਜ਼ਮ ਨੂੰ ਨਹੀਂ ਮਿਲੀਆਂ ਸੀ। ਸੋ ਕਹਿਣ ਦਾ ਭਾਵ ਇਹ ਹੈ ਕਿ ਪਿਛਲੇ ਮਹੀਨੇ ਵੀ ਜੋ ਤਨਖਾਹਾਂ ਨੇ ਉਹ ਲੇਟ ਮਿਲੀਆਂ ਸਨ। ਹੋਰ ਜਾਣਕਾਰੀ ਜਿਹੜੀ ਮਿਲੀ ਹੈ ਵੀ ਜਿਹੜੇ ਹੋਰ ਬਿੱਲ ਹਨ ਪੇ ਬੈਂਡ ਤੋਂ ਇਲਾਵਾ ਖਜ਼ਾਨਾ ਦਫ਼ਤਰਾਂ ਦੇ ਵਿੱਚ ਜਿਹੜੇ ਜਾਂਦੇ ਨੇ, ਉਹ ਵੀ ਵੱਡੇ ਪੱਧਰ ਤੇ ਦਫ਼ਤਰਾਂ ਵਿੱਚ ਪੈਂਡਿੰਗ ਪਏ ਨੇ। ਖਾਸ ਕਰਕੇ ਜੀਪੀਐਫ ਐਡਵਾਂਸ ਦੇ ਬਿੱਲ, ਜੋ ਜਿਹੜੇ ਮੁਲਾਜ਼ਮ ਨੇ ਜਿਹੜੇ ਜੀਪੀਐਫ ਐਡਵਾਂਸ ਦੇ ਬਿੱਲ ਨੇ ਉਹ ਭਰ ਕੇ ਜਿਹੜੇ ਭੇਜੇ ਹੋਣਗੇ ਐਡਵਾਂਸ ਜੀਪੀਐਫ ਲੈਣ ਦੇ ਲਈ, ਉਹਨਾਂ ਦੇ ਜੋ ਬਿੱਲ ਨੇ 2-3 ਮਹੀਨਿਆਂ ਤੋਂ ਹਲੇ ਵੀ ਜਿਹੜੇ ਪੈਂਡਿੰਗ ਪਏ ਨੇ, ਉਹਨਾਂ ਨੂੰ ਕਲੀਅਰ ਕਰਨ ਦੇ ਵੀ ਆਦੇਸ਼ ਹਜੇ ਤੱਕ ਜਾਰੀ ਨਹੀਂ ਹੋਏ ਹੈ। ਇਸ ਦੇ ਨਾਲ ਨਾਲ ਜਿਹੜੇ ਵੀ ਵੀਰ ਰਿਟਾਇਰ ਹੁੰਦੇ ਨੇ ਜਿਹੜੇ ਸਾਡੇ ਕਿਸੇ ਵੀ ਵਿਭਾਗ ਦੇ ਵਿੱਚੋਂ, ਉਹਨਾਂ ਨੂੰ ਜੋ ਅੰਤਿਮ ਅਦਾਇਗੀ ਹੁੰਦੀ ਹੈ ਉਹਨਾਂ ਦੀ ਸਰਵਿਸ ਦੇ, ਚਾਹੇ ਉਹ ਲੀਵ ਇਨਕੈਸ਼ਮੈਂਟ ਦੀ ਹੋਵੇ, ਚਾਹੇ ਗ੍ਰੈਚੁਇਟੀ ਦੀ ਹੋਵੇ, ਚਾਹੇ ਜੀਪੀਐਫ ਦੀ ਹੋਵੇ, ਉਹਨਾਂ ਦੀ ਜੋ ਅਦਾਇਗੀ ਹੈ 1 ਅਪ੍ਰੈਲ 2025 ਤੋਂ ਜਿਹੜੇ ਵੀ ਮੁਲਾਜ਼ਮ ਨੇ ਉਹਨਾਂ ਦੀ ਹਜੇ ਤੱਕ ਜੋ ਪੈਂਡਿੰਗ ਪਏ ਦਫ਼ਤਰਾਂ ਦੇ ਵਿੱਚ ਹੀ ਨੇ ਤੇ ਉਹਨਾਂ ਨੂੰ ਜਾਰੀ ਕਰਨ ਦੇ ਆਦੇਸ਼ ਹਜੇ ਤੱਕ ਉਹ ਜਾਰੀ ਨਹੀਂ ਹੋਏ ਹੈ। ਸੋ ਜਿਹੜੀ ਅਪ੍ਰੈਲ ਮਹੀਨੇ ਦੀ ਜਿਹੜੀ ਤਨਖਾਹ ਹੈ, ਇਹ ਸਾਰੇ ਹੀ ਮੁਲਾਜ਼ਮਾਂ ਨੂੰ ਹੈਗੀ ਜਿਹੜੀ ਆ ਜ਼ਿਲ੍ਹਾਵਾਰ ਜਿਹੜੀਆਂ ਮਿਲਣੀਆਂ ਨੇ। ਤੇ ਇਹ ਦੇਖਣ ਵਾਲੀ ਇਹ ਸਾਰੇ ਜਿਹੜੇ ਦੇਖਣਾ ਇਹ ਹੋਵੇਗਾ ਕਿ ਕਿਹੜੇ ਜ਼ਿਲ੍ਹੇ ਨੂੰ ਜੋ ਹੈ ਪਹਿਲਾਂ ਤਨਖਾਹ ਮਿਲਦੀ ਹੈ ਤੇ ਕਿਹੜੇ ਜ਼ਿਲ੍ਹੇ ਨੂੰ ਬਾਅਦ ਦੇ ਵਿੱਚ ਤਨਖਾਹ ਮਿਲਦੀ ਨੇ, ਜਿਹੜਾ ਇਹ ਫਰਕ ਕਿੰਨਾ ਕੁ ਪੈਂਦਾ ਹੋਵੇਗਾ। ਇੱਕ ਅੱਧੇ ਦਿਨ ਦਾ ਜੋ ਫਰਕ ਇਸ ਦੇ ਵਿੱਚ ਸੋ ਪੈ ਸਕਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨ ਨਾਲ ਸੰਬੰਧਿਤ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।